ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਾ ਰਹਿ ਗਿਆ, ਭਗਤਾ ਭਾਈ ਵੀ ਨੇੜੇ ਰਹਿ ਗਏ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੀ ਨਾ, ਕਿਹੜਾ ਸੂਆ ਸੂਈ ਹੈ?
ਇਹ ਮਾਲਕਾਂ ਨੇ ਤਾਂ ਆਪਾਂ ਦੂਜਾ ਕਿਹਾ, ਆਪਾਂ ਤੀਜਾ ਮੰਨ ਕੇ ਲਈ ਹੈ ਜੀ।
ਠੀਕ ਆ ਬਾਈ।
ਹਾਂਜੀ।
ਕਦੋਂ ਸੂਈ ਆ ਭਰਾ ਇਹ?
ਇਹ ਲਾ ਲਓ ਸਾਹਿਬ ਦੁਪਹਿਰ ਕੁ ਵੇਲੇ ਸੂਈ ਹੈ ਜੀ।
ਜੇਰ ਪੈ ਗਈ?
ਹਾਂ, ਜੇਰ ਉਹ ਪਈ ਹੈ ਬੱਠਲ ਜੀ।
ਜੇਰ ਬਾਈ ਬੱਠਲ ਚ ਰੱਖੀ ਬੈਠਾ, ਉਹਦੇ ਕੰਪਲੀਟ ਆ ਬਾਈ। ਬੱਚਾ ਕੀ ਦੇਤਾ?
ਪਿੱਛੇ ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ, ਪੂਰੀ ਜਾਤ ਵਾਲੀ ਹੈ HF ਦੀ ਪਿਓਰ ਜਮਾਂ ਜਾਤ ਕੁਆਲਿਟੀ ਵੇਖੋ ਜੀ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਪਿਓਰ HF, ਕਿਆ ਬਾਤ ਆ, ਫੁੱਲ ਕੁਆਲਿਟੀ ਆ ਨਾ।
ਹਾਂ, ਪੂਰਾ ਚੰਗਾ ਟੀਕਾ ਭਰਾਇਆ ਵਾ ਕਿਸੇ ਦਾ, ਮੈਂ ਕੀ ਫਾਇਦਾ, ਮੈਂ ਸੈਕਸਡ ਸੀਮਨ ਕਹਿ ਦਾਂਗੇ ਆਪਾਂ ਜੀ।
ਸਹੀ ਗੱਲ ਆ।
ਉਹਦਾ ਕੋਈ ਮੁੱਲ ਨਹੀਂ।
ਅਡਰ ਦੇਖੋ, ਥਣ।
ਥਣ ਵੇਖੋ ਜੀ, ਕਿੰਨੇ ਸੋਹਣੇ ਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ?
ਚਵਾਈ ਤਾਂ ਬਾਹਲੀ ਸੋਹਣੀ ਆ, ਮਾਰ ਦਿੰਦੇ
ਠੀਕ ਆ, ਮਾਰ ਦੇ ਧਾਰਾਂ, ਕੋਈ ਚੱਕਰ ਨਹੀਂ ਬਾਈ। ਲੈ ਚੋਣ ਦੇਖੋ, ਚੋਣ ਬੜਾ ਚੰਗਾ ਹਨਾ?
ਬਾਹਲਾ ਚੰਗਾ ਜੀ, ਮੋਗਾ ਹੀ ਇੱਕ ਹਿਸਾਬ ਦਾ।
ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਹਿੱਲਣਾ ਤਾਂ ਹੈ ਨਹੀਂ ਹਨਾ ਕਰਮ ਵਾਲੀ ਨੇ।
ਬਾਕੀ ਠੰਡੀ ਸੀਲ ਆ ਜੀ, ਕੋਈ ਹਿੱਲ ਜੁਲ ਭੋਰਾ ਨਹੀਂ ਕਰਦੀ।
ਕਿੰਨਾ ਕੁ ਬੋਲਾ ਕੱਢ ਲਿਆ ਫਿਰ ਅੱਜ?
ਬੋਲਾ ਇਹ ਤਾਂ ਕੱਢਿਆ ਜੀ 4 ਕਿਲੋ ਜੀ।
4 ਕਿਲੋ।
ਹਾਂਜੀ, ਦੁੱਧ ਪਾ ਦੂਗੀ 18-19 ਕਿਲੋ ਜੀ।
18-19 ਕਿਲੋ।
ਹਾਂਜੀ।
ਠੀਕ ਆ ਬਾਈ। ਲੈ ਚੋਣ ਦੇਖੋ ਬੜਾ ਚੰਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਲੇਵਾ ਲੂਵਾ ਬਹੁਤ ਆ। ਲੈ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ ਮਾੜੀ ਜੀ। ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਫੁੱਲ ਚੰਗੀ ਆ।
ਧਾਰ ਤਾਂ ਬੰਦਾ ਬਹਿ ਕੇ ਉੱਠਦਾ ਨਹੀਂ।
ਵੱਡੀ ਗੱਲ, ਬੱਚਾ ਮਗਰ ਵੱਛੀ ਆ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਵੱਛੀ, ਬਾਕੀ ਨਾਲ ਵੇਖ ਲਓ, ਬਣ ਜਾਣਾ ਵਧੀਆ ਜੀ ਇਹਨੇ। ਮਾਂ ਨਾਲੋਂ ਵੀ ਚੰਗੀ ਜਾਊ ਜੀ।
ਆ। ਤੇ ਵੈੜ ਵੀ ਖੈਰ ਚੰਗੀ ਆ, ਲੇਵਾ ਕਮਾਲ ਦਾ, ਦੁੱਧ ਚੰਗਾ ਪਾ ਦੂ। ਤੋਰਾ ਦਿਖਾਉਂਦੇ ਆ, ਬਰੀਕੀ ਬਰੂਕੀ ਚ ਬਹੁਤ ਆ, ਬਣੀ ਬਹੁਤ ਆ ਵੈੜ ਹਨਾ।
ਹਾਂਜੀ, ਬਹੁਤ ਸੋਹਣੀ ਹੈ।
ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼?
ਇਹ ਦੇ ਦਾਂਗੇ 48,000 ਰੁਪਏ ਦੀ ਅੱਜ।
ਮਾਣ ਤਾਣ ਹੋ ਜੂ?
ਹਾਂ, ਬਸ ਜਾਇਜ਼ ਹੀ ਕਰਤਾ ਮੁੱਲ ਹੁਣ ਵੇਖ ਲਓ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਈ, 48,000 ਰੁਪਇਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਵੈੜ ਚੰਗੀ ਆ, ਕੱਦ ਵਾਲੀ ਆ ਬਈ, ਚੰਗੀ ਆ ਵੈੜ। ਥਣ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਚਲੋ।
ਮੁੱਲ ਜਮਾਂ ਜਾਇਜ਼ ਰੱਖਿਆ ਬਾਈ, ਮਾਣ ਤਾਨ
ਹਾਂ, ਵੇਖ ਲਓ ਜੀ, ਹੁਣ ਆਹ ਲੇਵਾ ਆਪਾਂ ਨੂੰ ਗਵਾਹੀ ਭਰਦਾ ਹੀ ਕਿ ਦੁੱਧ ਦਊਗੀ ਕਿ ਨਹੀਂ।
ਲੇਵਾ ਦੇਖੋ ਲੈ, ਕਮਾਲ ਦਾ, ਬਹੁਤ ਸੋਹਣਾ।
ਬਹੁਤ ਸੋਹਣਾ ਅਡਰ ਕਰੀ ਬੈਠੀ।
ਸਹੀ ਗੱਲ।
ਖੜਦੀ ਐ ਥੋੜਾ ਜਿਹਾ, ਲੱਤਾਂ ਐ ਘੁੱਟ ਗਈ।
ਅੱਗੇ 2 ਨੰਬਰ ਤੇ ਜਰਸੀ, ਕਿਹੜਾ ਸੂਆ ਭਰਾ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਕੱਲ ਦੀ ਸੂਈ ਵੀ ਹੈ ਜੀ।
ਬੱਚਾ ਕੀ ਹੈ ਮਗਰ?
ਪਿੱਛੇ ਵੱਛੀ ਹੈ ਜੀ।
ਵੱਛੀ ਬਹੁਤ ਚੰਗੀ ਦਿੱਤੀ ਹੈ।
ਬਹੁਤ ਸੋਹਣੀ ਹੈ ਜੀ, ਪਿਓਰ ਜਮਾ ਜੀ।
ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ ਬਹੁਤ ਚੰਗੀ ਆ। ਕਿੰਨਾ ਬੋਲਾ ਹਾਜ਼ਰ ਆ ਬਾਈ ਹੁਣ?
ਵੇਲ ਬਹੁਤ ਉੱਚੀ ਹੈ। ਹੁਣ ਹੋਊਗਾ 11-12 ਕਿਲੋ ਜੀ।
ਠੀਕ ਆ ਬਾਈ।
ਹਾਂਜੀ।
ਅਡਰ ਬਹੁਤ ਸੋਹਣਾ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਫੇਸ ਬੜਾ ਚੰਗਾ, ਬਰੀਡ ਚੰਗੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਮੱਝਾਂ ਨਾਲ ਦਾ
ਬਾਕੀ ਆਪਣੀਆਂ ਗਾਈਆਂ ਆਪਣੀਆਂ ਬਾਈ ਯਾਰ ਜੇਰ ਦੀ ਭੂਰ ਛੱਲੇ ਦੀ ਫੁੱਲ ਗਾਰੰਟੀ ਹੋਊ, ਭਾਰ ਪਿੱਛੇ ਦੀ ਘਰ ਤੱਕ ਦੀ ਹੋਊਗੀ।
ਓਕੇ ਬਾਈ।
ਕੋਈ ਬਈ ਵੀਰ ਭਰਾ ਬੇਫਿਕਰ ਹੋ ਕੇ ਆ ਜਾ ਆਪਣੇ ਕੋਲੇ ਕਿ ਥਣਾਂ ਚੋਂ ਖੋਟੀ ਨਿਕਲ ਜੂ ਜਾਂ ਭਾਰ ਕੱਢਦੀ ਹੋਊਗੀ।
ਠੀਕ।
ਜਾਂ ਜੇਰ ਦਾ ਲੜ ਵੀ ਘਰੇ ਜਾ ਕੇ ਸਿੱਟ ਜੀ।
ਓਕੇ ਬਾਈ।
ਆਪਣੇ ਕੋਲੇ ਸੂਈਆਂ ਹੀ, ਐਵੇਂ ਕਹਿ ਦਈਏ। ਜਾਂ ਤਾਂ ਲਿਆਂਦੀਆਂ ਹੋਣਗੀਆਂ ਸੂਈਆਂ ਸਵਾਈਆਂ, ਫਿਰ ਤਾਂ ਕਹਿ ਦਿੰਦੇ ਜੀ।
ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ ਨਾ?
ਇਹ ਦੇ ਦਾਂਗੇ 47,000 ਦੀ।
47,000।
ਹਾਂ, ਬਾਕੀ ਧਾਰਾਂ ਇਹਦੀਆਂ ਮਾਰ ਦਿੰਦੇ ਆਪਾਂ, ਧਾਰ ਧੂਰ ਬਹੁਤ ਸੋਹਣੀ ਇਹਦੀ।
ਜਮਾ ਜਾਇਜ਼ ਮੁੱਲ ਆ ਵੀਰੇ, 47,000 ਰੁਪਇਆ, ਮਾਣ ਤਾਨ ਜ਼ਰੂਰ ਹੋ। ਚਵਾਈ ਦੇਖੋ ਲੈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਾਈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਠੰਡੀਆਂ ਹੀ ਬਾਈ, ਪੂਰੀਆਂ ਬਰਫ ਵਰਗੀਆਂ।
ਲੈ ਜਮਾ ਚਿੱਟਾ ਦੁੱਧ ਆ, ਫੁੱਲ ਫੈਂਟ ਆਉਣੀ ਆ ਕਰਮ ਵਾਲੀ ਦੇ।
ਹਾਂ, ਪੂਰੀ ਫੈਂਟ। ਬਾਕੀ ਦੁੱਧ 15 ਕਿਲੋ ਪਾਊ ਬਾਈ ਆਰਾਮ ਨਾਲ।
ਸਹੀ ਗੱਲ। ਲੇਵਾ ਦੇਖੋ, ਨਾੜਾਂ ਦੇਖੋ, ਬਰੀਕੀ ਬਰੂਕੀ ਚ ਵੈੜ ਫੁੱਲ ਆ।
ਬਾਕੀ ਹੁਣ ਗਾਈਆਂ ਨਾਲ ਵੱਛੀਆਂ ਜਿਹੜੀਆਂ ਕਰਮ ਵਾਲੀਆਂ ਨਾਲ ਡਬਲ ਹੁੰਦੀਆਂ।
ਸਹੀ ਗੱਲ ਆ, ਡਬਲ ਨਗ ਮਿਲ ਜਾਣੇ, ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ
ਹਾਂ, ਦੁੱਧ ਨੇ ਪੈਸੇ ਪੂਰੇ ਕਰ ਦੇਣੇ, ਨਾਲ ਵੱਛੀਆਂ ਬਚ ਜਾਣਗੀਆਂ।
ਬਚ ਜਾਣੀਆਂ। ਓਕੇ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ?
ਇਹ ਵੀ ਕੱਲ ਸੂਈ ਹੈ ਜੀ।
ਬੱਚਾ ਕੀ ਹੈ?
ਪਿੱਛੇ ਵੱਛਾ ਜੀ ਇਹਦੇ।
ਬੱਚਾ ਦੇ।
ਹਾਂਜੀ।
ਤੇ ਕਿੰਨਾ ਕੁ ਬੋਲਾ ਹੁਣ ਹਾਜ਼ਰ ਆ?
ਕੱਲ ਦੀ ਸੂਈ ਥੱਲੇ ਹੋਊਗਾ 11-12 ਕਿਲੋ ਜੀ।
ਠੀਕ ਆ।
ਹਾਂਜੀ।
ਨਾੜਾਂ ਬਹੁਤ ਆ ਨਾ ਲੇਵੇ ਤੇ।
ਹਾਂਜੀ, ਇਹ ਜੇ ਥੋੜੀ ਜਾਤ ਕੁਆਲਿਟੀ ਵਾਲੀ ਆ ਗਈ।
ਨਾੜਾਂ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਪਿਛਾਂਹ ਤੋਂ ਵੀ ਅਡਰ ਦੇਖੋ ਬਾਈ, ਕਮਾਲ ਦਾ। ਢਿੱਲਾਂ ਬਹੁਤ ਦਿਖਾਉਂਦੀ ਹੈ, ਸ਼ਾਮ ਦਾ ਇੱਕ ਅਡਰ ਹੋਰ ਵੀ ਵਧੀਆ ਤਿਆਰ ਕਰ ਲਓ। ਖੋਲਿਓ ਬਾਈ, ਤੋਰਿਓ।
ਬਾਕੀ ਸਿੰਗਾਂ ਤੋਂ ਨਾ ਕੋਈ ਡਰੇ ਜੀ। ਇਹ ਤਾਂ ਫੋਟਾਂ ਹੀ ਫੁੱਟੀਆਂ ਵਾਂਗਾਂ ਜੀ।
ਪਲੀ ਵੀ ਬਹੁਤ ਆ ਨਾ ਵੈੜ।
ਹਾਂਜੀ ਹਾਂਜੀ, ਦੁੱਧ ਕੱਢੂ ਵਧੀਆ ਜੀ, ਦੁੱਧ ਨੂੰ ਮਾਲਕਾਂ ਨੇ ਦੱਸਿਆ 17-18 ਕਿਲੋ ਪਾਇਆ ਬਾਈ।
ਠੀਕ ਆ।
ਬਾਕੀ ਜਾਤ ਵਾਲੀ ਹੈ ਬਾਈ ਯਾਰ, ਕਿ ਨਹੀਂ?
ਸਹੀ ਗੱਲ ਆ, ਜਾਤ ਬਰੀਡ ਫੁੱਲ।
ਸ਼ਾਈਨਿੰਗ ਸ਼ੂਨਿੰਗ ਪਿੰਡੇ ਤੇ ਵੇਖ ਲਓ। ਭਲਾ ਮਸ਼ੀਨ ਤੇ ਚੋਈ ਜਾਓ, ਹੱਥੀਂ ਚੋਈ ਜਾਓ, ਥਣ ਬਹੁਤ ਸੋਹਣਾ ਲੱਗਾ ਜੀ।
ਕੋਈ ਚੱਕਰ
ਨਾ ਇਹਨਾਂ ਲੇਵਿਆਂ ਚ ਮਟੇੜ ਸਾ ਬਈ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਜੇ ਇਹਦਾ ਹੁੰਦੇ ਬਾਈ ਯਾਰ ਘੋਨੀ, ਫਿਰ ਤਾਂ ਐਵੇਂ ਕਹਿ ਦਈਏ 65 ਹੀ ਕਰਨਾ ਸੀ। ਸਿੰਗਾਂ ਦੇ ਹਿਸਾਬ ਨਾਲ ਆਪਾਂ ਨੂੰ ਮੰਦੀ ਮਿਲੀ, ਆਪਾਂ 52,000 ਰੁਪਏ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 52,000 ਰੁਪਇਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅਡਰ ਬਹੁਤ ਚੰਗਾ ਬਾਈ, ਫਾੜੀ ਵਾਲਾ
ਬਾਕੀ ਧਾਰਾਂ ਧੂਰਾਂ ਇਹਦੀਆਂ ਮਾਰ ਦਿੰਦੇ ਆ, ਠੰਡੀ ਸੀਲ ਆ।
ਲੈ ਬਾਈ, ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ, ਚਵਾਈ ਦਿਖਾ ਦਿੰਦੇ ਆ ਮਾਰ ਕੇ।
ਖੜ ਗਈ ਨਾ ਚਾਰੇ ਖੜ ਕੱਢ ਕੇ।
ਲੈ ਚਵਾਈ ਬਹੁਤ ਚੰਗੀ ਹੈ ਨਾ?
ਬਹੁਤ ਸੋਹਣੀ ਜੀ।
ਮੋਟੀ ਧਾਰ ਦੇਖੋ ਲੈ, ਜਿਵੇਂ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਮੌਜ ਨਾਲ ਬਹਿ ਗਿਆ ਬਾਈ। ਕਿਆ ਬਾਤ, ਚਵਾਈ ਚੁਈ ਇੱਕ ਨੰਬਰ ਹੈ ਲੈ, ਮੋਟੀ ਮੋਟੀ ਧਾਰ ਆ। ਠੰਡੀ ਹੈ ਨਾ ਉਹ?
ਹਾਂ, ਠੰਡੀਆਂ ਬਹੁਤ ਹੈ।
ਸਿੰਗਾਂ ਤੋਂ ਕੁਛ ਕਹੇ ਨਾ ਊਂ।
ਨਹੀਂ ਨਹੀਂ, ਸਿੰਗਾਂ ਤੋਂ ਕੁਛ ਨਹੀਂ ਕਹਿੰਦੀ, ਲੈ ਭਲਾ ਝੂਟੀ ਜਾਇਓ ਲੈ ਇਹਨਾਂ ਨਾਲ।
ਲੈ, ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਕੋਈ ਐਂ ਚੱਕਰ ਨਹੀਂ ਕਿ ਮਾਰੂਗੀ ਲੈ। ਟੱਕਰ ਦਾ ਤਾਂ ਨਾਂ ਹੀ ਨਹੀਂ ਇਹਨਾਂ ਕੋਲੇ।
52,000 ਮਾਣ ਤਾਣ ਹੋ ਜਾਊਗਾ। ਅੱਗੇ ਲਾਸਟ 4 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਭਰਾ?
ਇਹਨੂੰ ਹੋ ਗਏ ਬਾ 15-20 ਮਿੰਟ ਹੋ ਗਏ ਜੀ।
ਠੀਕ ਆ ਬਾਈ। ਬੱਚਾ ਕੀ ਦੇਤਾ?
ਬੱਚਾ ਦੇ ਗਈ।
ਬੱਚਾ ਦੇ ਗਈ।
ਹਾਂਜੀ।
ਜੇਰ ਪੈਣੀ ਆ ਜੇ?
ਹਾਂਜੀ, ਹਜੇ ਤਾਂ ਬੈਠੂਗੀ, ਇਹ ਬੈਠੀ ਨਹੀਂ।
ਠੀਕ ਆ। ਅਡਰ ਦੀ ਕੁਆਲਿਟੀ ਦੇਖੋ ਬਾਈ, ਬਹੁਤ ਸੋਹਣਾ ਅਡਰ। ਬੌਲਾ ਕੱਢਿਆ ਜਾਂ ਨਹੀਂ?
ਹਾਂ, ਬੌਲਾ ਕੱਢਿਆ ਹੀ ਕੁਛ ਕਾ।
ਠੀਕ ਆ।
ਕੋ ਮਾੜਾ ਜਿਹਾ ਬੱਚੇ ਨੂੰ
ਪਿਆ। ਬਾਈ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਾਊਗੀ ਬਾਈ ਇਹਦਾ 16-17 ਲੀਟਰ। ਬਾਕੀ ਪਾਊਗਾ ਲੇਵਾ ਵੀ ਦੱਸਦਾ ਕਿ ਨਹੀਂ।
ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਇਹ ਦੇ ਦਾਂਗੇ 48,000 ਰੁਪਏ ਦੀ।
48,000।
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਾਂਗੇ।
48,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ।
ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਚੰਗੀ ਆ ਵੈੜ, ਸੁਨੱਖੀ ਆ, ਤੋਰਾ ਤਾਰਾ ਕਰਮਾਂ ਵਾਲੀ ਦਾ ਚੰਗਾ ਗਾ ਬਾਈ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ।
ਉਹ ਬਹਿ ਗਈ, ਜੇਰ ਪਏ ਨਹੀਂ ਕਰਮਾਂ ਵਾਲੀ।
ਬਹੁਤ ਟਾਈਮ ਹੀ ਥੋੜਾ ਹੋਇਆ ਨਾ ਫਿਰ ਸੂਈ।
ਹਾਂਜੀ, ਟਾਈਮ ਥੋੜਾ ਹੈ।
ਤੇ ਥਣ ਦੇਖੋ ਬਾਈ, ਚਵਾਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਹੈ ਜੀ ਇਹਦੀ।
ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਨੰਬਰ 1 ਆ ਜੀ। ਮੁੱਲ ਬਾਈ ਨੇ ਜਾਇਜ਼ ਰੱਖਿਆ। ਵੈੜਾਂ ਬਾਈ ਕੋਲੇ ਚਾਰ ਸੀ, ਚਾਰ ਹੀ ਦਿਖਾਤੀਆਂ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।